ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਟਰਾਂਸਪੋਰਟ ਵਿਭਾਗ ਦੇ ਵੱਲੋਂ ਨਵੇਂ ਟੈਕਸ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ, ਨਵੇਂ ਟੈਕਸ ਜਾਰੀ ਕਰ ਦਿੱਤੇ ਗਏ। ਜੇਕਰ ਤੁਸੀਂ ਨਵਾਂ ਮੋਟਰਸਾਈਕਲ ਖਰੀਦਣ ਜਾ ਰਹੇ ਹੋ ਜਾਂ ਫਿਰ ਨਵੀਂ ਕਾਰ ਖਰੀਦਣ ਜਾ ਰਹੇ ਹੋ ਜਾਂ ਫਿਰ ਹੋਰ ਕੋਈ ਵੱਡਾ ਵਹੀਕਲ ਖਰੀਦਣ ਜਾ ਰਹੇ ਹੋ, ਤਾਂ ਤੁਹਾਨੂੰ ਹੁਣ ਟੈਕਸ ਦੇ ਵਿੱਚ ਜਿਹੜਾ ਆ ਵਾਧਾ ਕਰ ਦਿੱਤਾ ਗਿਆ ਆ। ਤਾਂ ਆਰਸੀ ਬਣਾਉਣ ਦੇ ਵੇਲੇ ਤੁਹਾਨੂੰ ਟੈਕਸ ਦੇ ਵਿੱਚ ਜਿਹੜਾ ਆ ਵਾਧਾ ਕਰ ਦਿੱਤਾ ਗਿਆ, ਟੈਕਸ ਜਿਹੜਾ ਵੱਧ ਦੇਣਾ ਪਵੇਗਾ। ਪਹਿਲਾਂ ਤਕਰੀਬਨ ਜੇ ਗੱਲ ਕਰ ਲਈਏ ਤਾਂ 1 ਲੱਖ ਤੋਂ 2 ਲੱਖ ਦੇ ਮੋਟਰਸਾਈਕਲਾਂ ਦੇ ਵਿੱਚ ਜਿਹੜਾ ਟੈਕਸ ਤੁਹਾਨੂੰ 7% ਦੇਣਾ ਪੈਂਦਾ ਸੀਗਾ ਜਦੋਂ ਤੁਸੀਂ ਆਰਸੀ ਬਣਵਾਉਣੀ ਹੁੰਦੀ ਸੀਗੀ, ਤਾਂ ਹੁਣ ਇਹਦੇ ਵਿੱਚ 7.5% ਜਿਹੜਾ ਤੁਹਾਨੂੰ ਟੈਕਸ ਦੇਣਾ ਪਵੇਗਾ। ਤਾਂ ਨਵੇਂ ਵਾਹਨਾਂ ਦੇ ਉੱਤੇ ਇਹ ਟੈਕਸ ਜਿਹੜੇ ਆ ਲਾਗੂ ਕੀਤੇ ਗਏ ਆ। ਤਾਂ ਇਸ ਵੇਲੇ ਦੀ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਵੇਂ ਵਾਹਨਾਂ ਦੇ ਉੱਤੇ ਟੈਕਸ ਜਿਹੜੇ ਆ ਉਹ ਲਾਗੂ ਕਰ ਦਿੱਤੇ ਗਏ, ਆਰਸੀ ਬਣਾਉਣ ਦੇ ਲਈ ਟੈਕਸ ਜਿਹੜੇ ਆ ਲਾਗੂ ਕੀਤੇ ਗਏ ਨੇ। ਤਾਂ 2 ਲੱਖ ਤੱਕ ਦੇ ਜੇਕਰ ਤੁਸੀਂ ਵਾਹਨ ਖਰੀਦਦੇ ਹੋ ਤਾਂ ਤੁਹਾਨੂੰ 9% ਪਹਿਲਾਂ ਟੈਕਸ ਦੇਣਾ ਪੈਂਦਾ ਸੀਗਾ, ਜਿਹੜਾ ਹੁਣ ਵਧਾ ਕੇ 10% ਜਿਹੜਾ ਆ ਕਰ ਦਿੱਤਾ ਗਿਆ। ਇਸ ਤੋਂ ਇਲਾਵਾ 2 ਲੱਖ ਤੋਂ ਵੱਧ ਦੇ ਜਿਹੜੇ ਆ ਕੋਈ ਵੀ ਵਹੀਕਲ ਖਰੀਦਦੇ ਹੋ ਤਾਂ ਉਸ ਦੇ ਲਈ ਤੁਹਾਨੂੰ 11% ਟੈਕਸ ਦੇਣਾ ਪਵੇਗਾ। ਜੇਕਰ 15 ਲੱਖ ਤੱਕ ਦੀ ਕੋਈ ਗੱਡੀ, ਕਾਰ ਖਰੀਦਦੇ ਹੋ ਤਾਂ 9 ਤੋਂ ਵਧਾ ਕੇ 9.5% ਟੈਕਸ ਕਰ ਦਿੱਤਾ ਗਿਆ। ਇਸ ਤੋਂ ਇਲਾਵਾ 25 ਲੱਖ ਤੱਕ ਦੇ ਵਾਹਨਾਂ ਦਾ, 15 ਤੋਂ 25 ਲੱਖ ਤੱਕ ਦੇ ਵਾਹਨਾਂ ਦਾ ਟੈਕਸ ਵੀ 1% ਵਧਾ ਦਿੱਤਾ ਗਿਆ ਤੇ 25 ਲੱਖ ਤੋਂ ਵੱਧ ਦੇ ਵਾਹਨਾਂ ਦਾ ਜਿੱਥੇ ਪਹਿਲਾਂ ਟੈਕਸ 11% ਦੇਣਾ ਪੈਂਦਾ ਸੀਗਾ, ਉੱਥੇ ਹੀ ਟੈਕਸ ਹੁਣ 13% ਦੇਣਾ ਪਵੇਗਾ। ਤਾਂ ਟਰਾਂਸਪੋਰਟ ਵਿਭਾਗ ਦੇ ਵੱਲੋਂ ਇਹ ਨੋਟੀਫਿਕੇਸ਼ਨ ਕੱਲ੍ਹ ਹੀ ਜਾਰੀ ਕੀਤਾ ਗਿਆ ਤੇ ਲਾਗੂ ਕਰ ਦਿੱਤਾ ਗਿਆ, ਕਿਉਂਕਿ ਹੁਣ ਤਿਉਹਾਰਾਂ ਦੇ ਦਿਨ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੇ ਆ, ਕਿਉਂਕਿ ਦੀਵਾਲੀ ਆਉਣ ਵਾਲੀ ਆ ਤੇ ਦੁਸ਼ਹਿਰਾ ਆਉਣ ਵਾਲਾ, ਜਿਸ ਦੇ ਵਿੱਚ ਲੋਕਾਂ ਨੇ ਨਵੀਆਂ ਗੱਡੀਆਂ, ਕਾਰਾਂ ਖਰੀਦਣੀਆਂ ਆਉਂਦੀਆਂ ਤੇ ਖਾਸ ਕਰਕੇ ਏਜੰਸੀ ਜਿਹੜੀਆਂ ਆਉਂਦੀਆਂ ਨੇ ਉਹ ਬਹੁਤ ਹੀ ਘੱਟ ਰੇਟ ਦੇ ਉੱਤੇ ਜਾਂ ਫਿਰ ਜੇ ਕਹਿ ਦਈਏ ਤਾਂ ਕਾਫੀ ਜ਼ਿਆਦਾ ਲੋਕਾਂ ਨੂੰ ਆਫਰ ਦਿੰਦੇ ਨੇ। ਤਾਂ ਇਸ ਦੌਰਾਨ ਜਿਹੜੇ ਲੋਕ ਤਿਉਹਾਰਾਂ ਉੱਤੇ ਨਵੇਂ ਮੋਟਰਸਾਈਕਲ, ਨਵੀਆਂ ਕਾਰਾਂ, ਗੱਡੀਆਂ ਖਰੀਦਦੇ ਨੇ ਤੇ ਜਿਸ ਦੇ ਦੌਰਾਨ ਜਿਹੜਾ ਟੈਕਸ ਦੇ ਵਿੱਚ ਹੁਣ ਵਾਧਾ ਕਰ ਦਿੱਤਾ ਗਿਆ, ਟਰਾਂਸਪੋਰਟ ਵਿਭਾਗ ਦੇ ਵੱਲੋਂ ਟੈਕਸ ਵਿੱਚ ਵਾਧਾ ਕਰ ਦਿੱਤਾ ਗਿਆ। ਹੁਣ ਜਦੋਂ ਤੁਸੀਂ ਮੋਟਰਸਾਈਕਲ ਖਰੀਦਣ ਜਾਓਗੇ ਜਾਂ ਫਿਰ ਕਾਰ ਖਰੀਦਣ ਜਾਓਗੇ ਤਾਂ ਉਸ ਦੇ ਬਾਅਦ ਜਦੋਂ ਤੁਹਾਨੂੰ ਆਰਸੀ ਬਣਵਾਉਣੀ ਪਵੇਗੀ ਤਾਂ ਉਸ ਦੇ ਵਿੱਚ ਤੁਹਾਨੂੰ ਟੈਕਸ ਜਿਹੜਾ ਹੈ ਉਹ ਵੱਧ ਪੇ ਕਰਨਾ ਪਵੇਗਾ, ਪਹਿਲਾਂ ਨਾਲੋਂ ਟੈਕਸ ਵੱਧ ਪੇ ਕਰਨਾ ਪਵੇਗਾ। ਤਕਰੀਬਨ 1 ਤੋਂ 2% ਤੱਕ ਦਾ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਵਾਧਾ ਹੋਇਆ। ਇਸ ਵੇਲੇ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਜੇ ਗੱਲ ਕਰ ਲਈਏ ਤਾਂ ਲਗਾਤਾਰ ਲੋਕ ਜਿਹੜੇ ਆ ਉਹ ਵਾਹਨ ਖਰੀਦਦੇ ਨੇ, ਉਸ ਦੇ ਬਾਅਦ ਵਾਹਨ ਖਰੀਦਣ ਦੇ ਬਾਅਦ ਆਰਸੀ ਬਣਵਾਉਣੀ ਪੈਂਦੀ ਹੈ। ਤਾਂ ਉਸ ਦੇ ਉੱਤੇ ਜੇ ਗੱਲ ਕਰ ਲਈਏ ਤਾਂ ਪਹਿਲਾਂ 7% ਤੱਕ ਟੈਕਸ ਦੇਣਾ ਪੈਂਦਾ ਸੀਗਾ। ਜਿਹੜੇ ਵਾਹਨ 1 ਤੋਂ 2 ਲੱਖ ਦੇ ਵਿੱਚ ਜਿਨ੍ਹਾਂ ਦੀ ਕੀਮਤ ਹੁੰਦੀ ਸੀਗੀ, ਮੋਟਰਸਾਈਕਲ ਸੀ, ਸਕੂਟਰੀ ਸੀਗੀ ਜਾਂ ਹੋਰ ਜਿਹੜੇ ਵਾਹਨ ਹੈਗੇ ਆ, ਉਹਨਾਂ ਦੇ 1 ਤੋਂ 2 ਲੱਖ ਰੁਪਈਆ 2 ਲੱਖ ਰੁਪਏ ਦੇ ਵਿੱਚ ਗੱਲ ਕਰ ਲਈਏ 7% ਜਿਹੜਾ ਟੈਕਸ ਦੇਣਾ ਪੈਂਦਾ ਸੀ, ਪਰ ਹੁਣ ਟੈਕਸ ਜਿਹੜਾ ਉਹ 7.5% ਜਿਹੜਾ ਆਪਾਂ ਉਹਦੇ ਵਿੱਚ 5% ਜਿਹੜਾ ਅੱਧਾ ਪਰਸੈਂਟ ਜਿਹੜਾ ਵਾਧਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ 2 ਲੱਖ ਤੋਂ ਉੱਪਰ ਵਾਲੇ ਵਾਹਨਾਂ ਦੇ ਵਿੱਚ ਵੀ 1% ਤੱਕ ਜਿਹੜਾ ਵਾਧਾ ਕੀਤਾ ਗਿਆ। ਪਹਿਲਾਂ 9% ਟੈਕਸ ਦੇਣਾ ਪੈਂਦਾ ਸੀ, ਹੁਣ 10% ਟੈਕਸ ਦੇਣਾ ਪਵੇਗਾ। ਤਾਂ ਖਾਸ ਕਰਕੇ ਖਬਰ ਉਹਨਾਂ ਲਈ ਹੈ ਜਿਨ੍ਹਾਂ ਲੋਕਾਂ ਨੇ ਨਵੇਂ ਵਾਹਨ ਖਰੀਦਣੇ ਨੇ, ਜਿਹੜੇ ਪਲਾਨ ਕਰ ਰਹੇ, ਜਿਹੜੇ ਹੁਣ ਵੀ ਪਲਾਨ ਕਰ ਰਹੇ ਨੇ, ਕਿਉਂਕਿ ਤਿਉਹਾਰਾਂ ਤੋਂ ਪਹਿਲਾਂ ਵੀ ਕਈ ਲੋਕ ਪਲਾਨ ਕਰ ਰਹੇ ਹੋਣਗੇ, ਤਾਂ ਉਹਨਾਂ ਲਈ ਖਾਸ ਕਰਕੇ ਇਹ ਖਬਰ ਆ।
ਆਰਸੀ ਬਣਾਉਣ ਦੇ ਲਈ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਆ। ਆਰਸੀ ਜੇਕਰ ਤੁਸੀਂ ਨਵਾਂ ਵਾਹਨ ਖਰੀਦਦੇ ਹੋ, ਉਸ ਦੀ ਆਰਸੀ ਬਣਵਾਉਣੀ ਪੈਂਦੀ ਹੈ, ਤਾਂ ਉਸ ਦੇ ਲਈ ਹੀ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ। ਤਾਂ ਗੱਲ ਕਰ ਲਈਏ, ਟਰਾਂਸਪੋਰਟ ਵਿਭਾਗ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਨੋਟੀਫਿਕੇਸ਼ਨ ਕੱਲ ਜਾਰੀ ਕਰ ਦਿੱਤੀ।